ਸਾਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਖਰਾਜ ਸਿੰਘ, ਪੰਜਾਬੀ ਅਧਿਆਪਕ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ 10ਵੀਂ, ਪਾਠ 7ਵਾਂ, ਬੁੱਲ੍ਹੇ ਸ਼ਾਹ। ਇਸ ਪਾਠ ਦਾ ਅਸੀਂ ਚੌਥਾ ਭਾਗ ਅੱਜ ਦੀ ਵੀਡੀਓ ਵਿੱਚ ਪੜ੍ਹਨ ਜਾ ਰਹੇ ਹਾਂ। ਤਿੰਨ ਭਾਗ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਤਾਂ ਅੱਜ ਦਾ ਸਾਡਾ ਭਾਗ ਹੈ ਬੁੱਲ੍ਹਾ ਕੀ ਜਾਣਾ ਮੈਂ ਕੌਣ। ਤਾਂ ਅਸੀਂ ਇਹ ਪਾਠ ਆਰੰਭ ਕਰਾਂਗੇ। ਬੁੱਲ੍ਹਾ ਕੀ ਜਾਣਾ ਮੈਂ ਕੌਣ, ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਰਔਨ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਅਸੀਂ ਇਸ ਦੀ ਵਿਆਖਿਆ ਕਰਾਂਗੇ। ਬੁੱਲ੍ਹਾ ਕੀ ਜਾਣਾ ਮੈਂ ਕੌਣ, ਨਾ ਮੈਂ ਮੋਮਨ ਵਿੱਚ ਮਸੀਤਾਂ। ਤਾਂ ਇਸ ਕਾਵਿ ਟੋਟੇ ਵਿੱਚ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੈਨੂੰ ਨਹੀਂ ਪਤਾ ਕਿ ਮੈਂ ਕੌਣ ਹਾਂ, ਜਾਂ ਮੈਂ ਨਹੀਂ ਜਾਣਦਾ ਕਿ ਮੈਂ ਕੌਣ ਹਾਂ। ਨਾ ਮੈਂ ਮੋਮਨ ਵਿੱਚ ਮਸੀਤਾਂ। ਮੋਮਨ ਦਾ ਭਾਵ ਹੈ ਰੱਬੀ ਏਕਤਾ ਵਿੱਚ ਵਿਸ਼ਵਾਸ ਰੱਖਣ ਵਾਲਾ ਇਮਾਨਦਾਰ ਮੁਸਲਮਾਨ। ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਤਾਂ ਮੈਂ ਰੱਬੀ ਏਕਤਾ ਵਿੱਚ ਵਿਸ਼ਵਾਸ ਰੱਖਣ ਵਾਲਾ ਇੱਕ ਇਮਾਨਦਾਰ ਮੁਸਲਮਾਨ ਹਾਂ ਤੇ ਨਾ ਹੀ ਮੈਂ ਮਸੀਤਾਂ ਵਿੱਚ ਜਾਂ ਮਸਜਿਦ ਵਿੱਚ ਰਹਿਣ ਵਾਲਾ ਹਾਂ। ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ। ਕੁਫਰ ਦਾ ਭਾਵ ਹੈ ਝੂਠ। ਨਾ ਤਾਂ ਮੈਂ ਝੂਠ ਦੀਆਂ ਰੀਤਾਂ ਜਾਂ ਰਸਮਾਂ ਨੂੰ ਮੰਨਣ ਵਾਲਾ ਹਾਂ, ਭਾਵ ਮੈਂ ਨਾ ਤਾਂ ਝੂਠਾ ਹਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ। ਪਾਕਾਂ ਦਾ ਅਰਥ ਹੈ ਪਵਿੱਤਰ, ਅਤੇ ਨਾ ਹੀ ਮੈਂ ਪਵਿੱਤਰ ਹਾਂ ਅਤੇ ਨਾ ਹੀ ਮੈਂ ਪਲੀਤਾਂ, ਭਾਵ ਪਾਪੀ ਹਾਂ। ਨਾ ਮੈਂ ਮੂਸਾ, ਨਾ ਮੈਂ ਫਰਔਨ। ਬੁੱਲ੍ਹੇ ਸ਼ਾਹ ਜੀ ਅੱਗੇ ਕਹਿੰਦੇ ਹਨ ਕਿ ਨਾ ਹੀ ਤਾਂ ਮੈਂ ਯਹੂਦੀਆਂ ਦਾ ਪੈਗੰਬਰ ਮੂਸਾ ਹਾਂ ਅਤੇ ਨਾ ਹੀ ਮੈਂ ਫਰਔਨ, ਜੋ ਕਿ ਮਿਸਰ ਦਾ ਇੱਕ ਹੰਕਾਰੀ ਰਾਜਾ ਸੀ, ਨਾ ਹੀ ਮੈਂ ਫਰਔਨ ਹਾਂ। ਬੁੱਲ੍ਹਾ ਕੀ ਜਾਣਾ ਮੈਂ ਕੌਣ, ਮੈਂ ਨਹੀਂ ਜਾਣਦਾ ਕਿ ਮੈਂ ਕੌਣ ਹਾਂ।
ਹੁਣ ਅਸੀਂ ਪੜ੍ਹਾਂਗੇ, ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਵਿੱਚ ਭੰਗਾਂ ਨਾ ਸ਼ਰਾਬਾਂ। ਤਾਂ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਨਾ ਤਾਂ ਮੈਂ ਵੇਦਾਂ ਵਿੱਚ ਸ਼ਾਮਿਲ ਹਾਂ, ਵੇਦ ਅਤੇ ਕੁਰਾਨ, ਨਾ ਤਾਂ ਮੈਂ ਵੇਦਾਂ ਵਿੱਚ ਸ਼ਾਮਿਲ ਹਾਂ, ਨਾ ਵਿੱਚ ਭੰਗਾਂ ਨਾ ਸ਼ਰਾਬਾਂ, ਅਤੇ ਨਾ ਹੀ ਮੈਂ ਕਿਸੇ ਪ੍ਰਕਾਰ ਦੇ ਨਸ਼ੇ ਕਰਨ ਵਾਲੇ, ਜੋ ਕਿ ਭੰਗ ਜਾਂ ਸ਼ਰਾਬ ਦਾ ਨਸ਼ਾ ਕਰਦੇ ਹਨ, ਨਾ ਮੈਂ ਉਹਨਾਂ ਵਿੱਚ ਸ਼ਾਮਿਲ ਹਾਂ। ਨਾ ਵਿੱਚ ਰਿੰਦਾਂ ਮਸਤ ਖਰਾਬਾਂ, ਨਾ ਮੈਂ ਸ਼ਰਾਬ ਪੀਣ ਵਾਲੇ ਇੱਕ ਕਲੰਦਰ ਦੀ ਤਰ੍ਹਾਂ ਖਰਾਬ ਕਰਦਾ ਹਾਂ। ਨਾ ਵਿੱਚ ਜਾਗਣ ਨਾ ਵਿੱਚ ਸੌਣ, ਨਾ ਹੀ ਮੈਂ ਜਾਗਣ, ਮਤਲਬ ਜੋ ਜਾਗਰਣ ਕਰਦੇ ਹਨ ਜਾਂ ਜਾਗਦੇ ਰਹਿੰਦੇ ਹਨ, ਨਾ ਉਹਨਾਂ ਵਿੱਚ ਸ਼ਾਮਲ ਹਾਂ ਤੇ ਨਾ ਹੀ ਮੈਂ ਸਦਾ ਸੁੱਤੇ ਰਹਿਣ ਵਾਲੇ ਲੋਕਾਂ ਵਿੱਚ ਸ਼ਾਮਲ ਹਾਂ। ਬੁੱਲ੍ਹਾ ਕੀ ਜਾਣਾ ਮੈਂ ਕੌਣ। ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੈਂ ਆਪਣੇ ਬਾਰੇ ਨਹੀਂ ਜਾਣਦਾ ਕਿ ਮੈਂ ਕੌਣ ਹਾਂ। ਨਾ ਵਿੱਚ ਸ਼ਾਦੀ ਨਾ ਗਮਨਾਕੀ, ਨਾ ਮੈਂ ਵਿੱਚ ਪਲੀਤੀ ਪਾਕੀ। ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਨਾ ਤਾਂ ਮੈਂ ਵਿਆਹਾਂ ਵਿੱਚ ਸ਼ਾਮਿਲ ਹੁੰਦਾ ਹਾਂ ਅਤੇ ਨਾ ਹੀ ਗਮਗੀਨ ਮਾਹੌਲ ਵਿੱਚ ਜਾਂ ਦੁੱਖ ਦੇ ਮਾਹੌਲ ਵਿੱਚ ਸ਼ਾਮਿਲ ਹੁੰਦਾ ਹਾਂ। ਨਾ ਮੈਂ ਆਬੀ ਨਾ ਮੈਂ ਖਾਕੀ, ਨਾ ਮੈਂ ਆਤਸ ਨਾ ਮੈਂ ਪੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਪਾਪੀਆਂ ਵਿੱਚ ਹਾਂ ਅਤੇ ਨਾ ਮੈਂ ਪਵਿੱਤਰ ਅਖਵਾਉਣ ਵਾਲੇ ਲੋਕਾਂ ਵਿੱਚ ਹਾਂ। ਨਾ ਮੈਂ ਪਾਣੀ ਦਾ ਬਣਿਆ ਹੋਇਆ ਹਾਂ ਅਤੇ ਨਾ ਹੀ ਮਿੱਟੀ ਦਾ ਬਣਿਆ ਹੋਇਆ ਹਾਂ। ਨਾ ਮੈਂ ਅੱਗ ਤੋਂ ਬਣਿਆ ਹਾਂ ਅਤੇ ਨਾ ਹੀ ਮੈਂ ਹਵਾ ਤੋਂ ਬਣਿਆ ਹਾਂ। ਇਸ ਲਈ ਮੈਨੂੰ ਨਹੀਂ ਪਤਾ ਕਿ ਮੈਂ ਕੌਣ ਹਾਂ। ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੈਂ ਆਪਣੇ ਬਾਰੇ ਕੁਝ ਨਹੀਂ ਜਾਣਦਾ ਕਿ ਮੈਂ ਕੌਣ ਹਾਂ। ਨਾ ਮੈਂ ਅਰਬੀ ਨਾ ਲਾਹੌਰੀ, ਨਾ ਮੈਂ ਹਿੰਦੀ ਸ਼ਹਿਰ ਨਗੌਰੀ, ਨਾ ਹਿੰਦੂ ਨਾ ਤੁਰਕ ਪਿਸ਼ੌਰੀ, ਨਾ ਮੈਂ ਰਹਿੰਦਾ ਵਿੱਚ ਨਦੌਨ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਅਰਬੀ ਨਾ ਲਾਹੌਰੀ। ਤਾਂ ਬੁੱਲ੍ਹੇ ਸ਼ਾਹ ਜੀ ਇਹਨਾਂ ਸਤਰਾਂ ਵਿੱਚ ਕਹਿੰਦੇ ਹਨ ਕਿ ਨਾ ਤਾਂ ਮੈਂ ਆਪਣੇ ਆਪ ਨੂੰ ਅਰਬੀ ਅਖਵਾਉਂਦਾ ਹਾਂ, ਅਰਬ ਦੇਸ਼ ਦਾ ਅਖਵਾਉਂਦਾ ਹਾਂ, ਅਤੇ ਨਾ ਹੀ ਮੈਂ ਲਾਹੌਰ ਦਾ ਅਖਵਾਉਂਦਾ ਹਾਂ। ਨਾ ਮੈਂ ਹਿੰਦੀ ਸ਼ਹਿਰ ਨਗੌਰੀ, ਨਾ ਮੈਂ ਆਪਣੇ ਆਪ ਨੂੰ ਹਿੰਦੀ ਅਖਵਾਉਂਦਾ ਹਾਂ ਕਿ ਮੈਂ ਨਾਗੌਰ ਸ਼ਹਿਰ ਦਾ ਹਾਂ। ਨਾ ਮੈਂ ਹਿੰਦੂ ਨਾ ਤੁਰਕ ਪਿਸ਼ੌਰੀ, ਨਾ ਹੀ ਮੈਂ ਆਪਣੇ ਆਪ ਨੂੰ ਹਿੰਦੂ ਅਤੇ ਨਾ ਹੀ ਪਿਸ਼ੌਰੀ ਜਾਂ ਪਿਸ਼ੌਰ ਦੇ ਰਹਿਣ ਵਾਲਾ ਅਖਵਾਉਂਦਾ ਹਾਂ। ਨਾ ਮੈਂ ਰਹਿੰਦਾ ਵਿੱਚ ਨਦੌਨ, ਮੈਂ ਨਦੌਨ ਦੇ ਵਿੱਚ ਰਹਿਣ ਵਾਲਾ ਸੂਫੀ, ਨਾ ਹੀ ਮੈਂ ਨਦੌਨ ਦੇ ਵਿੱਚ ਰਹਿਣ ਵਾਲਾ ਹਾਂ। ਬੁੱਲ੍ਹਾ ਕੀ ਜਾਣਾ ਮੈਂ ਕੌਣ। ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੈਂ ਨਹੀਂ ਜਾਣਦਾ ਕਿ ਮੈਂ ਕੌਣ ਹਾਂ। ਨਾ ਮੈਂ ਭੇਤ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹੱਵਾ ਜਾਇਆ, ਤਾਂ ਇਹਨਾਂ ਸਤਰਾਂ ਵਿੱਚ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਨਾ ਤਾਂ ਮੈਂ ਧਰਮ ਦਾ ਰਹੱਸ ਜਾਣਦਾ ਹਾਂ ਅਤੇ ਨਾ ਮੈਂ ਆਦਮੀ ਜਾਂ ਹਵਾ ਦੁਆਰਾ ਪੈਦਾ ਕੀਤਾ ਹੋਇਆ ਹਾਂ, ਨਾ ਮੈਂ ਆਪਣਾ ਨਾਮ ਧਰਾਇਆ, ਨਾ ਹੀ ਮੇਰਾ ਕੋਈ ਨਾਮ ਰੱਖਿਆ ਗਿਆ ਹੈ ਜਾਂ ਰਖਵਾਇਆ ਗਿਆ ਹੈ। ਨਾ ਵਿੱਚ ਬੈਠਣ, ਨਾ ਵਿੱਚ ਭੌਣ। ਨਾ ਮੈਂ ਬੈਠੇ ਲੋਕਾਂ ਵਿੱਚ ਹਾਂ ਅਤੇ ਨਾ ਹੀ ਮੈਂ ਤੁਰੇ ਫਿਰਨ ਵਾਲੇ ਲੋਕਾਂ ਵਿੱਚ ਹਾਂ। ਬੁੱਲ੍ਹਾ ਕੀ ਜਾਣਾ ਮੈਂ ਕੌਣ, ਮੈਂ ਆਪਣੇ ਬਾਰੇ ਨਹੀਂ ਜਾਣਦਾ ਕਿ ਮੈਂ ਕੌਣ ਹਾਂ। ਅਵੱਲ ਆਖਰ ਆਪ ਨੂੰ ਜਾਣਾ, ਨਾ ਕੋਈ ਦੂਜਾ ਹੋਰ ਪਛਾਣਾ, ਮੈਥੋਂ ਹੋਰ ਨਾ ਕੋਈ ਸਿਆਣਾ। ਬੁੱਲ੍ਹਾ ਸੋ ਖੜ੍ਹਾ ਹੈ ਕੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਅਵੱਲ ਆਖਰ ਆਪ ਨੂੰ ਜਾਣਾ, ਨਾ ਕੋਈ ਦੂਜਾ ਹੋਰ ਪਛਾਣਾ। ਤਾਂ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਅਤੇ ਸਭ ਤੋਂ ਅਖੀਰ ਮੈਂ ਪਰਮਾਤਮਾ ਨੂੰ ਹੀ ਜਾਣਦਾ ਹਾਂ। ਮੈਂ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਪਛਾਣਦਾ ਵੀ ਨਹੀਂ। ਮੈਥੋਂ ਹੋਰ ਨਾ ਕੋਈ ਸਿਆਣਾ। ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੈਨੂੰ ਲੱਗਦਾ ਹੈ ਕਿ ਮੇਰੇ ਤੋਂ ਬਿਨਾਂ ਹੋਰ ਕੋਈ ਅਕਲ ਵਾਲਾ ਨਹੀਂ ਹੈ। ਬੁੱਲ੍ਹਾ ਸੋ ਖੜ੍ਹਾ ਹੈ ਕੌਣ, ਇਸ ਲਈ ਮੈਂ ਆਪਣੇ ਆਪ ਨੂੰ ਪੁੱਛਦਾ ਹਾਂ ਕਿ ਇਹ ਤੂੰ ਕੌਣ ਖੜ੍ਹਾ ਹੈ। ਬੁੱਲ੍ਹਾ ਕੀ ਜਾਣਾ ਮੈਂ ਕੌਣ। ਬੁੱਲ੍ਹੇ ਸ਼ਾਹ ਕਹਿੰਦੇ ਹਨ ਕਿ ਮੈਂ ਨਹੀਂ ਜਾਣਦਾ ਕਿ ਮੈਂ ਕੌਣ ਹਾਂ। ਤਾਂ ਇਹ ਪਾਠ ਸਾਡਾ ਕੰਪਲੀਟ ਹੋਇਆ। ਹੁਣ ਅਸੀਂ ਅਭਿਆਸ ਪ੍ਰਸ਼ਨ ਹੱਲ ਕਰਾਂਗੇ ਇਸ ਪਾਠ ਦੇ। ਤਾਂ ਸਾਡਾ ਪਹਿਲਾ ਪ੍ਰਸ਼ਨ ਹੈ, ਹੇਠ ਲਿਖੀਆਂ ਕਾਵਿ ਤੁਕਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਤਾਂ ਅਸੀਂ ਪਾਠ ਵਿੱਚ ਪ੍ਰਸੰਗ ਪੜ੍ਹਿਆ ਹੈ, ਉਸੇ ਪ੍ਰਕਾਰ ਹੀ ਇਹਨਾਂ ਸਤਰਾਂ ਦੀ, ਦੋਵਾਂ ਸਤਰਾਂ ਦੀ ਅਸੀਂ ਪ੍ਰਸੰਗ ਸਹਿਤ ਵਿਆਖਿਆ ਕਰ ਦੇਣੀ ਹੈ। ਉਸ ਤੋਂ ਬਾਅਦ ਹੈ ਦੂਜਾ ਪ੍ਰਸ਼ਨ ਆਪਣਾ, ਆਓ ਸਈਓ ਰਲ ਦਿਓ ਨੀ ਵਧਾਈ ਕਾਫ਼ੀ ਵਿੱਚ ਬੁੱਲ੍ਹੇ ਸ਼ਾਹ ਕਿਹੜੀ ਵਧਾਈ ਦੇਣ ਵੱਲ ਸੰਕੇਤ ਕਰਦਾ ਹੈ? ਤਾਂ ਇਸ ਪ੍ਰਸ਼ਨ ਦਾ ਉੱਤਰ ਅਸੀਂ ਪਾਠ ਦੇ ਅਨੁਸਾਰ ਦੇਖਾਂਗੇ ਕੀ ਹੁੰਦਾ ਹੈ। ਬੁੱਲ੍ਹੇ ਸ਼ਾਹ ਜੀ ਦਾ ਆਪਣੇ ਮੁਰਸ਼ਦ ਨਾਲ ਵਿਛੋੜੇ ਤੋਂ ਬਾਅਦ ਜਦੋਂ ਮਿਲਾਪ ਹੁੰਦਾ ਹੈ, ਤਾਂ ਇਸ ਕਾਫ਼ੀ ਵਿੱਚ ਬੁੱਲ੍ਹੇ ਸ਼ਾਹ ਜੀ ਉਸ ਮਿਲਾਪ ਦੀ ਵਧਾਈ ਦੇਣ ਬਾਰੇ ਸੰਕੇਤ ਕਰਦੇ ਹਨ ਕਿ ਮੈਨੂੰ ਉਸ ਬਾਰੇ ਵਧਾਈ ਦਿਓ ਕਿ ਮੇਰਾ ਪ੍ਰਭੂ ਪਰਮਾਤਮਾ ਨਾਲ ਜਾਂ ਆਪਣੇ ਮੁਰਸ਼ਦ ਨਾਲ ਮੇਲ ਹੋਇਆ ਹੈ। ਉਲਟੇ ਹੋਰ ਜ਼ਮਾਨੇ ਆਏ ਕਾਫ਼ੀ ਦਾ ਕੇਂਦਰੀ ਭਾਵ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਇਸ ਕਾਫ਼ੀ ਦਾ ਕੇਂਦਰੀ ਭਾਵ ਲਿਖਣਾ ਹੈ ਅਸੀਂ, ਤਾਂ ਇਸ ਦਾ ਉੱਤਰ ਹੋਵੇਗਾ, ਇਹ ਕਾਫ਼ੀ ਬੁੱਲ੍ਹੇ ਸ਼ਾਹ ਜੀ ਦੇ ਸਮਕਾਲੀ ਸਮਾਜ ਦੀ ਅਵਸਥਾ ਨੂੰ ਬਿਆਨ ਕਰਦੀ ਹੈ। ਇਸ ਕਾਫ਼ੀ ਵਿੱਚ ਉਹਨਾਂ ਨੇ ਰਿਸ਼ਤਿਆਂ ਵਿੱਚ ਬਦਲਾਅ, ਸੱਚ ਝੂਠ, ਕਮਜ਼ੋਰ ਤੇ ਤਾਕਤਵਰ, ਰਾਜਨੀਤਿਕ ਅਵਸਥਾਵਾਂ ਆਦਿ ਦਾ ਬਿਆਨ ਕੀਤਾ ਹੈ ਅਤੇ ਅੱਜ ਦੇ ਜ਼ਮਾਨੇ ਵਿੱਚ ਸਮਾਜ ਵਿੱਚ ਜੋ ਰਿਸ਼ਤਿਆਂ ਵਿੱਚ ਬਦਲਾਅ ਆਇਆ ਹੈ, ਉਸ ਬਾਰੇ ਦੱਸਿਆ ਹੈ ਕਿ ਅੱਜ ਕੱਲ੍ਹ ਸਾਰੇ ਰਿਸ਼ਤੇ ਝੂਠੇ ਹਨ, ਕੋਈ ਆਪਣਾ ਨਹੀਂ ਹੈ।
ਸਾਡਾ ਅਗਲਾ ਪ੍ਰਸ਼ਨ ਹੈ, ਬੁਲ੍ਹਾ ਕੀ ਜਾਣਾ ਮੈਂ ਕੌਣ ਕਾਫ਼ੀ ਕੀ ਸੁਨੇਹਾ ਦਿੰਦੀ ਹੈ? ਤਾਂ ਇਹ ਕਾਫ਼ੀ ਸਾਨੂੰ ਸੁਨੇਹਾ ਦਿੰਦੀ ਹੈ ਕਿ ਮਨੁੱਖ ਨੂੰ ਨਹੀਂ ਪਤਾ ਕਿ ਉਸਦੀ ਅਸਲ ਹਸਤੀ ਕੀ ਹੈ, ਕਿਉਂਕਿ ਆਦਿ ਅਤੇ ਅੰਤ ਵਿੱਚ ਪਰਮਾਤਮਾ ਹੀ ਹੈ, ਦੂਜਾ ਕੋਈ ਹੋਰ ਨਹੀਂ ਹੈ। ਤਾਂ ਮਨੁੱਖ ਦਾ ਸਭ ਕੁਝ ਹੈ ਜੋ ਪਰਮਾਤਮਾ ਹੀ ਹੈ। ਸਾਡਾ ਅਗਲਾ ਪ੍ਰਸ਼ਨ ਹੈ, ਬੱਸ ਕਰ ਜੀ ਹੁਣ ਬੱਸ ਕਰ ਜੀ ਕਾਫ਼ੀ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਇਸ ਕਾਫ਼ੀ ਦਾ ਅਸੀਂ ਸਾਰ ਲਿਖਣਾ ਹੈ। ਬੱਸ ਕਰ ਜੀ ਹੁਣ ਬੱਸ ਕਰ ਜੀ ਸਾਰ ਰੂਪ ਵਿੱਚ ਅਸੀਂ ਵਿਸਤਾਰ ਨਾਲ ਲਿਖਣਾ ਹੁੰਦਾ ਹੈ। ਜੋ ਕੁਝ ਵੀ ਅਸੀਂ ਇਸ ਪਾਠ ਵਿੱਚ ਪੜ੍ਹਿਆ ਹੈ, ਬੱਸ ਕਰ ਜੀ ਹੁਣ ਬੱਸ ਕਰ ਜੀ ਕਾਫ਼ੀ ਦਾ ਉਹ ਪੂਰਾ ਸਾਰ ਅਸੀਂ ਇਸ ਵਿੱਚ ਲਿਖਣਾ ਹੈ, ਜੋ ਅਸੀਂ ਇਸ ਪਾਠ ਵਿੱਚ, ਇਸ ਕਾਫ਼ੀ ਵਿੱਚ ਪੜ੍ਹਿਆ ਹੈ। ਤਾਂ ਅੱਜ ਦੇ ਸਾਰਾ ਪਾਠ ਸਾਡਾ ਕੰਪਲੀਟ ਹੋਇਆ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।